ਪੰਜਾਬ ਸਰਕਾਰ ਵੱਲੋਂ ਲਏ ਗਏ ਵੱਡੇ ਫੈਸਲੇ ਦੌਰਾਨ ਪੰਜਾਬ ਵਿੱਚ ਛੁੱਟੀ 'ਚ ਬੈਠੇ ਤਹਿਸੀਲਦਾਰਾਂ ਨੂੰ ਬਦਲ ਕੇ ਰਜਿਸਟਰੀ ਦਾ ਮੁੜ ਕੰਮ ਸ਼ੁਰੂ ਕੀਤਾ ਗਿਆ ਹੈ, ਜਿਸ ਦੌਰਾਨ ਲੋਕਾਂ ਵਿੱਚ ਖੁਸ਼ੀ ਦੀ ਲਹਿਰ ਹੈ ਅਤੇ ਤਹਿਸੀਲ ਵਿੱਚ ਰਜਿਸਟਰੀ ਕਰਵਾਉਣ ਆਏ ਲੋਕਾਂ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਵਿਸ਼ੇਸ਼ ਗੱਲਬਾਤ ਕੀਤੀ ਗਈ।
ਜੋ ਵੀ ਕੰਮ ਵਧਿਆ, ਉਹ ਅਸੀਂ ਪੂਰੀ ਤਨਦੇਹੀ ਨਾਲ ਕਰਾਂਗੇ। ਸਾਰਾ ਕੰਮ ਜੋ ਸਾਨੂੰ ਸਰਕਾਰ ਵੱਲੋਂ ਸੌਂਪਿਆ ਗਿਆ ਜਾਂ ਪ੍ਰਸ਼ਾਸਨ ਨੇ ਜੋ ਸਾਡੀ ਡਿਊਟੀ ਲਾਈ ਹੈ, ਅਸੀਂ ਪੂਰੀ ਇਮਾਨਦਾਰੀ ਨਾਲ, ਪੂਰੇ ਜ਼ੋਰ ਸ਼ੋਰ ਨਾਲ ਆਪਣਾ ਹਰ ਇੱਕ ਦਾ ਕੰਮ ਕਰਾਂਗੇ। ਮਤਲਬ ਕਿ ਕਿਸੇ ਦਾ ਕੰਮ ਵੀ ਪੈਂਡਿੰਗ ਨਹੀਂ ਛੱਡਾਂਗੇ। ਮਤਲਬ ਉਹ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਮਤਲਬ ਅਸੀਂ ਹਰ ਇੱਕ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਆਏਗੀ ਸਾਡੇ ਵੱਲੋਂ। ਹਰ ਇੱਕ ਨਾਲ ਸਹਿਯੋਗ ਵੀ ਕੀਤਾ ਜਾਏਗਾ ਕੰਮ ਵੀ। ਪਰ ਇੱਕ ਗੱਲ ਹੈ ਕਿ ਜ਼ਰੂਰ ਕੋਈ ਵੀ ਕੰਮ ਜਿਹੜਾ ਗਲਤ ਹੈ, ਉਹ ਅਸੀਂ ਅਪੀਲ ਕਰਾਂਗੇ ਆਮ ਜਨਤਾ ਨੂੰ ਜਾਂ ਵਿੱਚ ਜਿਹੜੇ ਕਈ ਆਮ ਬੰਦਿਆਂ ਨੂੰ ਵੀ ਤੁਸੀਂ ਇਹੋ ਜਿਹਾ ਕੋਈ ਗਲਤ ਕੰਮ ਨਹੀਂ ਸਾਡੇ ਕੋਲ ਲੈ ਕੇ ਆਉਣਾ, ਸਹੀ ਕੰਮ ਲਿਆਓ। ਪਹਿਲ ਦੇ ਆਧਾਰ 'ਤੇ ਕੰਮ ਤੁਹਾਡਾ ਕੀਤਾ ਜਾਵੇਗਾ। ਕਿਸੇ ਤਰ੍ਹਾਂ ਦੀ ਰੁਕਾਵਟ ਨਹੀਂ ਹੋਵੇਗੀ ਕੰਮ ਦੇ ਵਿੱਚ। ਕੋਈ ਕਿਸੇ ਤਰ੍ਹਾਂ ਦਾ ਮਤਲਬ ਕੋਈ ਵੀ ਇੱਥੇ ਗਲਤ ਕੰਮ ਕਰਦਾ ਜਾਂ ਕਿਸੇ ਤਰ੍ਹਾਂ ਸਾਡੇ ਨਾਂ 'ਤੇ ਵੀ ਕੋਈ ਕਰਦਾ, ਉਹਦੇ ਬਾਰੇ ਵੀ ਸਾਨੂੰ ਜ਼ਰੂਰ ਦੱਸਿਆ ਜਾਵੇ। ਅਸੀਂ ਪੂਰੀ ਤਨਦੇਹੀ ਨਾਲ ਸਾਰੇ ਕੰਮ ਨੂੰ ਸਿਰੇ ਲਾਵਾਂਗੇ। ਉਹ ਅਜੇ ਨਹੀਂ, ਅਸੀਂ ਫਿਲਹਾਲ ਤਾਂ ਟੈਂਪਰੇਰੀ ਸਾਡਾ, ਪਰ ਫਿਰ ਵੀ ਅਸੀਂ ਚਲੋ ਜੋ ਸਾਨੂੰ ਪ੍ਰਸ਼ਾਸਨ ਨੇ ਸਾਡੇ 'ਤੇ ਜਾਂ ਸਰਕਾਰ ਨੇ ਸਾਡੇ 'ਤੇ ਵਿਸ਼ਵਾਸ ਜਤਾਇਆ, ਅਸੀਂ ਚਾਹੁੰਦੇ ਹਾਂ ਕਿ ਉਹ ਵਿਸ਼ਵਾਸ ਦੇ ਉੱਤੇ ਪੂਰੀ ਤਰ੍ਹਾਂ ਖਰੇ ਉਤਰ ਸਕੀਏ ਅਤੇ ਪਬਲਿਕ ਦੀ ਸੇਵਾ ਦੇ ਵਿੱਚ ਪੂਰੀ ਤਰ੍ਹਾਂ ਤਨੋਂ ਮਨੋਂ ਅਸੀਂ ਹਾਜ਼ਰ ਰਹੀਏ। ਵਰਕ ਦਾ ਲੋਡ ਵੇਖੋ ਜੀ, ਕੰਮ ਥੋੜ੍ਹਾ ਹੈਗਾ ਸੀ ਬੰਦ ਜਾਂ ਉਹਦੇ ਕਰਕੇ ਵੀ ਲਾ ਲਓ, ਵਰਕ ਦਾ ਲੋਡ ਤਾਂ ਹੈਗਾ। ਅਤੇ ਟਾਈਮ ਜਿਹੜਾ ਸਾਡਾ ਉਹ ਸਵੇਰ ਤੋਂ ਲੈ ਕੇ ਅਤੇ ਸ਼ਾਮ ਤੱਕ ਹੋਏਗਾ, ਜੋ ਪਹਿਲਾਂ ਮਤਲਬ ਕਿ ਦਸ ਵਜੇ ਤੋਂ ਪੰਜ ਵਜੇ ਤੱਕ। ਲੋਕਾਂ ਨੂੰ ਅਸੀਂ ਇਹ ਕਹਾਂਗੇ ਕਿ ਤੁਸੀਂ ਸਾਡੇ ਕੋਲ ਆਓ, ਹਰ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਵੀ ਤੁਹਾਡਾ ਕੰਮ ਅਸੀਂ ਕਰਾਂਗੇ। ਬਟ ਇਹ ਹੈਗਾ ਕਿ ਕੋਈ ਸਾਨੂੰ ਗਲਤ ਕੰਮ ਲਈ ਮਜਬੂਰ ਨਾ ਕਰੇ, ਨਾ ਕੰਪੈਲ ਕਰੇ, ਨਾ ਮਤਲਬ ਕੋਈ ਇਹੋ ਜਿਹੀ ਕਿਸੇ ਤਰ੍ਹਾਂ ਕਹੇ ਕਿ ਅਸੀਂ ਇਸ ਤਰ੍ਹਾਂ ਜਾਂ ਉਹ ਕੰਮ ਵਾਸਤੇ ਮੈਂ ਉਹਨਾਂ ਨੂੰ ਅਪੀਲ ਕਰਾਂਗਾ ਕਿ ਉਹੋ ਜਿਹੇ ਕੰਮ ਲਈ ਸਾਨੂੰ ਮਜਬੂਰ ਨਾ ਕਰਨ।
ਅਸੀਂ ਪਿੰਡ ਵਰਪਾਲ ਤੋਂ ਇੱਥੇ ਰਜਿਸਟਰੀ ਕਰਾਉਣ ਵਾਸਤੇ ਆਏ ਹਾਂ ਅਤੇ ਭਗਵੰਤ ਮਾਨ ਸਾਹਿਬ ਨੇ ਜਿਹੜਾ ਫੈਸਲਾ ਬਹੁਤ ਹੀ ਸ਼ਲਾਘਾਯੋਗ ਆ। ਮਾਨ ਸਾਹਿਬ ਨੇ ਇੱਕ ਮਿਸਾਲ ਪੈਦਾ ਕਰ ਦਿੱਤੀ ਆ, ਜਿਹੜੇ ਭ੍ਰਿਸ਼ਟ ਸੀ ਅਫਸਰ, ਜਿਹੜੇ ਕਰਪਟ ਅਫਸਰ ਸੀ, ਜਿਹੜੇ ਕਿਸੇ ਦੀ ਸੁਣਦੇ ਨਹੀਂ ਸੀ, ਪੈਸਿਆਂ ਤੋਂ ਬਗੈਰ ਇੱਥੇ ਕੋਈ ਕੰਮ ਨਹੀਂ ਹੁੰਦਾ। ਹੁਣ ਜਿਹੜੇ ਕੰਮ ਆ ਬੜੇ ਸੁਖਾਲੇ ਕਰ ਦਿੱਤੇ ਆ ਅਤੇ ਬਿਨਾਂ ਕਰਪਸ਼ਨ ਤੋਂ ਕੰਮ ਹੋ ਰਿਹਾ। ਮੈਂ ਮਾਨ ਸਾਹਿਬ ਜੀ ਦਾ ਅਤੇ ਜਿੰਨੇ ਵੀ ਸਾਡੇ ਐਮ ਐਲ ਏ ਸਾਹਿਬ, ਮੰਤਰੀ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਸ ਸ਼ਲਾਘਾਯੋਗ ਉਪਰਾਲੇ ਦਾ। ਵੇਖੋ ਜੀ, ਗਰਾਊਂਡ ਲੈਵਲ ਦੇ ਉੱਤੇ ਖੜ੍ਹੇ ਹੋਏ ਹਾਂ ਅਸੀਂ। ਆਮ ਲੋਕ ਜਿੰਨੇ ਵੀ ਹੈਗੇ ਇੱਥੇ ਸਾਰੇ ਪਹੁੰਚੇ ਹੋਏ ਆ, ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆ ਰਹੀ, ਸਾਰਿਆਂ ਦੇ ਕੰਮ ਹੋ ਰਹੇ ਆ, ਉਹ ਵੀ ਬਿਨਾਂ ਪੈਸਿਆਂ ਤੋਂ ਹੋ ਰਹੇ ਆ। ਬਹੁਤ ਬਹੁਤ ਐਮ ਐਲ ਏ ਸਾਹਿਬ ਅਤੇ ਸੀ ਐਮ ਸਾਹਿਬ ਦਾ ਧੰਨਵਾਦ ਆ।
ਹਾਂ, ਰਜਿਸਟਰੀ ਕੰਮ ਵਾਸਤੇ ਆਏ। ਬਹੁਤ ਵਧੀਆ ਕੰਮ ਭਗਵੰਤ ਮਾਨ ਨੇ ਕੀਤਾ, ਮਤਲਬ ਇਹ ਰਿਸ਼ਵਤ ਬੰਦ ਕੀਤੀ ਆ ਤੇ ਦੁਨੀਆ ਦੀ ਖੱਜਲ ਖੁਆਰੀ ਜਿਹੜੀ ਉਹ ਖਤਮ ਹੋਈ ਆ ਤੇ ਇਸ ਟਾਈਮ ਬਹੁਤ ਵਧੀਆ ਕੰਮ ਚੱਲ ਰਿਹਾ ਜੀ।
ਬੀਤੇ ਦਿਨੀ ਪੰਜਾਬ ਭਰ ਦੇ ਤਹਿਸੀਲਦਾਰ ਜੋ ਛੁੱਟੀ ਤੇ ਚਲੇ ਗਏ ਸਨ, ਪੰਜਾਬ ਸਰਕਾਰ ਵੱਲੋਂ ਦੇਖਦੇ ਹੋਇਆਂ ਇੱਕ ਸਖਤੀ ਦਾ ਰੁਖ ਅਪਣਾਉਂਦਿਆਂ ਅੱਜ ਜਿਹੜੇ ਤਬਾਦਲੇ ਕੀਤੇ ਗਏ ਔਰ ਨਵੇਂ ਜਿਹੜੇ ਚਾਰਜ ਤਹਿਸੀਲਦਾਰਾਂ ਦੇ ਸੰਭਾਲੇ ਗਏ ਨੇ ਔਰ ਦਿੱਤੇ ਗਏ ਨੇ ਉਹਨਾਂ ਨੂੰ। ਔਰ ਸਾਡੀ ਟੀਮ ਪਹੁੰਚੀ ਹੈ ਅੰਮ੍ਰਿਤਸਰ ਦੇ ਤਹਿਸੀਲ ਦੇ ਵਿੱਚ, ਜਿੱਥੇ ਕਿ ਕੰਮ ਪੂਰੀ ਤੇਜ਼ੀ ਨਾਲ, ਪੂਰੇ ਜ਼ੋਰਾਂ ਨਾਲ ਹੋ ਰਿਹਾ, ਜਿਹਦੇ ਸੰਬੰਧ ਵਿੱਚ ਲੋਕਾਂ ਵੱਲੋਂ ਵੀ ਸਾਡੀ ਟੀਮ ਨਾਲ ਗੱਲਬਾਤ ਕਰਦੇ ਆ ਇੱਕੋ ਹੀ ਆਖਣਾ ਕਿ ਜਿਹੜੇ ਕੰਮ ਨੇ ਬਿਲਕੁਲ ਵਧੀਆ ਤਰੀਕੇ ਨਾਲ ਹੋ ਰਹੇ ਆ, ਕੋਈ ਮੁਸ਼ਕਲ ਉਹਨਾਂ ਨੂੰ ਨਹੀਂ ਆ ਰਹੀ ਔਰ ਇਸ ਤਰ੍ਹਾਂ ਹੀ ਕੰਮ ਚੱਲਦੇ ਰਹਿਣ ਤੇ ਲੋਕਾਂ ਨੂੰ ਕੋਈ ਖੱਜਲ ਖੁਆਰੀ ਨਾ ਹੋਵੇ ਤੇ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਸਰਕਾਰ ਵੱਲੋਂ ਜਿਹੜਾ ਕੀਤਾ ਗਿਆ। ਕੈਮਰਾਮੈਨ ਰਕੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।